ਸੁਣ ਕੇ ਵੰਗਾਰ ਸੂਰਮਾ, ਹੋਇਆ ਝੱਟ ਤਿਆਰ ਸੂਰਮਾ। ਫੌਜਾਂ ਵਿੱਚ ਆ ਕੇ ਵੜਦਾ, ਜਿਵੇਂ ਇੱਕ ਸੂਰਜ ਚੜ੍ਹਦਾ। ਸੁੱਤੇ ਸ਼ੇਰ ਵਾਂਗ ਝਾਕਿਆ ਨਾ ਜਾਵੇ, ਖੰਡਾ ਬਾਬੇ ਦੀਪ ਸਿੰਘ ਦਾ। ਹੌਲ ਵੈਰੀਆਂ ਦੇ ਕਾਲਜੇ ਨੂੰ ਪਾਵੇ, ਖੰਡਾ ਬਾਬੇ ਦੀਪ ਸਿੰਘ ਦਾ। ਉਧਰ ਜਮਾਲ ਖਾਨ ਸੀ, ਬੁੱਕਦਾ ਜਿਉਂ ਕਾਲ ਖਾਨ ਸੀ। ਜੇ ਤੂੰ ਜਰਨੈਲ ਕਹਾਉਂਦਾ, ਪਿੱਛੇ ਤੱਕ ਪੈਰ ਹਟਾਉਂਦਾ। ਤੇਗ ਧੂਹ ਕੇ ਮਿਆਨੋਂ ਚੁੱਕੀ ਜਾਵੇ, ਖੰਡਾ ਬਾਬੇ ਦੀਪ ਸਿੰਘ ਦਾ। ਹੌਲ ਵੈਰੀਆਂ ਦੇ ਕਾਲਜੇ ਨੂੰ ਪਾਵੇ, ਖੰਡਾ ਬਾਬੇ ਦੀਪ ਸਿੰਘ ਦਾ। ਦੋਵੇਂ ਸੀ ਸਿਰ ਸਿਰ ਲੱਥ ਸੂਰੇ, ਹੋ ਗਏ ਇੱਕ ਦੂਜੇ ਮੂਰੇ। ਜਗ ਦੀ ਡੋਰੀ ਟੁੱਕ ਜਾਂਦੇ, ਖੱਬੇ ਦੋਹੇ ਹੱਥ ਮਿਲਾਉਂਦੇ। ਲੱਗੇ ਚਿੱਤ ਦੇ ਕਰਨ ਦੋਵੇਂ ਦਾਵੇ, ਖੰਡਾ ਬਾਬੇ ਦੀਪ ਸਿੰਘ ਦਾ। ਹੌਲ ਵੈਰੀਆਂ ਦੇ ਕਾਲਜੇ ਨੂੰ ਪਾਵੇ, ਖੰਡਾ ਬਾਬੇ ਦੀਪ ਸਿੰਘ ਦਾ। ਹੋ ਗਈ ਜਦ ਸ਼ੁਰੂ ਲੜਾਈ, ਜਾਂਦੇ ਜਦ ਭੜਥੂ ਪਾਈ। ਖੜਕਣ ਖੰਡੇ ਤਲਵਾਰਾਂ, ਕਰਦੇ ਸੀ ਮਾਰੋ ਮਾਰਾਂ। ਘੱਟ ਕਿਹੜਾ ਇੱਕ ਦੂਜੇ ਤੋਂ ਕਹਾਵੇ, ਖੰਡਾ ਬਾਬੇ ਦੀਪ ਸਿੰਘ ਦਾ। ਹੌਲ ਵੈਰੀਆਂ ਦੇ ਕਾਲਜੇ ਨੂੰ ਪਾਵੇ ਜੀ, ਖੰਡਾ ਬਾਬੇ ਦੀਪ ਸਿੰਘ ਦਾ। ਪਹਿਲੇ ਰਣ ਸਿੰਘੇ ਵੱਜਦਾ, ਰਣ ਦੇ ਵਿੱਚ ਸੂਰੇ ਗੱਜਦਾ। ਪਿੰਦੇ ਸੀ ਦੰਦ ਸੂਰਮੇ, ਪੁੰਨਿਆਂ ਦੇ ਚੰਦ ਸੂਰਮੇ। ਪਿੱਛੇ ਪੈਰ ਨਾ ਕੋਈ ਪਿੜਾਂ ਚੋਂ ਹਟਾਵੇ, ਖੰਡਾ ਬਾਬੇ ਦੀਪ ਸਿੰਘ ਦਾ। ਹੌਲ ਵੈਰੀਆਂ ਦੇ ਕਾਲਜੇ ਨੂੰ ਪਾਵੇ ਜੀ, ਖੰਡਾ ਬਾਬੇ ਦੀਪ ਸਿੰਘ ਦਾ।
ਜੰਗ ਦੇ ਸੀ ਮਾਹਰ ਸੂਰਮੇ, ਕਰਦੇ ਸੀ ਜਲਵਾਰ ਸੂਰਮੇ। ਲਿਸਕਣ ਖੰਡੇ ਦੋ ਧਾਰੇ, ਚੜ ਚੜ ਪੈਂਦੇ ਅੰਗਿਆਰੇ। ਜਿਵੇਂ ਬੱਦਲਾਂ 'ਚ ਬਿਜਲੀ ਡਰਾਵੇ, ਖੰਡਾ ਬਾਬੇ ਦੀਪ ਸਿੰਘ ਦਾ। ਹੌਲ ਵੈਰੀਆਂ ਦੇ ਕਾਲਜੇ ਨੂੰ ਪਾਵੇ, ਖੰਡਾ ਬਾਬੇ ਦੀਪ ਸਿੰਘ ਦਾ। ਦੋਹਾਂ ਤੀਰਾਂ ਖੰਡੇ ਚੱਲੇ, ਧੜ ਤੋਂ ਸਿਰ ਲੈ ਗਏ ਥੱਲੇ। ਸਾਂਝੇ ਚੌਹੇ ਵਾਰ ਹੋ ਗਏ, ਰੋਸ਼ਨ ਸੰਸਾਰ ਹੋ ਗਏ। ਸੋਭਾ ਸੈਰ ਕੁਲਵੰਤ ਤਾਈਂ ਗਾਵੇ, ਖੰਡਾ ਬਾਬੇ ਦੀਪ ਸਿੰਘ ਦਾ। ਹੌਲ ਵੈਰੀਆਂ ਦੇ ਕਾਲਜੇ ਨੂੰ ਪਾਵੇ ਜੀ, ਖੰਡਾ ਬਾਬੇ ਦੀਪ ਸਿੰਘ ਦਾ।